ਭੁੱਲ ਕੇ ਵੀ ਨਾ ਜਾਇਓ ਇਹਨਾਂ ਥਾਵਾਂ ਤੇ, ਇੱਥੇ ਰਹਿੰਦੇ ਨੇ ਸਿਰਫ ਭੂਤ। ਸ਼ਾਮ ਹੋਣ ਤੋਂ ਬਾਅਦ ਕੋਈ ਵੀ ਨਹੀਂ ਆਉਂਦਾ ਇੱਥੇ। ਪੰਜਾਬ ਦੇ ਵਿੱਚ ਨੇ ਇਹ ਡਰਾਉਣੀਆਂ ਥਾਵਾਂ। ਦੱਸਦੇ ਕਿ ਪੰਜਾਬ ਨੂੰ ਗੁਰੂਆਂ ਪੀਰਾਂ ਦੀ ਧਰਤੀ ਮੰਨਿਆ ਜਾਂਦਾ ਹੈ। ਹਰਿਆਲੀ ਨਾਲ ਭਰਪੂਰ ਹੈ ਪੰਜਾਬ, ਖੇਤ ਹੀ ਖੇਤ, ਨਹਿਰਾਂ ਤੇ ਪੰਛੀ। ਕਿੰਨਾ ਸੋਹਣਾ ਹੈ ਸਾਡਾ ਪੰਜਾਬ। ਦੇਸ਼ ਕੀ ਵਿਦੇਸ਼ ਤੋਂ ਵੀ ਲੋਕ ਇੱਥੇ ਘੁੰਮਣ ਫਿਰਨ ਦੇ ਲਈ ਆਉਂਦੇ ਨੇ। ਹਰ ਕੋਈ ਇਸ ਦੀ ਖੂਬਸੂਰਤੀ ਨੂੰ ਨਿਹਾਰਦਾ ਹੈ। ਇੱਥੇ ਘੁੰਮਣ ਲਈ ਬਹੁਤ ਖੂਬਸੂਰਤ ਥਾਵਾਂ ਨੇ, ਪਰ ਕੀ ਤੁਹਾਨੂੰ ਪਤਾ ਹੈ ਕਿ ਕੁਝ ਥਾਵਾਂ ਭੂਤੀਆ ਵੀ ਨੇ? ਜੀ ਹਾਂ, ਕੁਝ ਅਜਿਹੀਆਂ ਥਾਵਾਂ ਨੇ ਜਿੱਥੇ ਸਿਰਫ ਤੇ ਸਿਰਫ ਮੰਨਿਆ ਜਾਂਦਾ ਹੈ ਕਿ ਭੂਤ ਰਹਿੰਦੇ ਨੇ। ਕਿਹੜੀਆਂ ਨੇ ਥਾਵਾਂ, ਆਓ ਤੁਹਾਨੂੰ ਦੱਸਦੇ ਹਾਂ ਤੇ ਕੀ ਹੈ ਇਹਨਾਂ ਦੇ ਨਾਲ ਜੁੜਿਆ ਹੋਇਆ ਸੱਚ। ਬਠਿੰਡਾ ਦੇ ਤਲਵੰਡੀ ਸਾਬੋ ਦੇ ਵਿੱਚ ਇੱਕ ਅਜਿਹੀ ਥਾਂ ਹੈ ਜਿਸ ਨੂੰ ਭੂਤਾਂ ਵਾਲਾ ਘਰ ਕਹਿੰਦੇ ਨੇ। ਜਿੰਨੇ ਵੀ ਲੋਕ ਇੱਥੇ ਆਏ, ਅੱਜ ਤੱਕ ਕੋਈ ਵੀ ਇੱਕ ਦਿਨ ਤੋਂ ਵੱਧ ਇੱਥੇ ਰਹਿ ਨਾ ਪਾਇਆ। ਇਹੀ ਨਹੀਂ, ਪੁਲਿਸ ਵਾਲਿਆਂ ਨੇ ਲੋਕਾਂ ਦਾ ਡਰ ਖਤਮ ਕਰਨ ਦੇ ਲਈ ਇਸ ਘਰ ਦੇ ਵਿੱਚ ਇੱਕ ਪੁਲਿਸ ਚੌਂਕੀ ਵੀ ਬਣਾਈ, ਪਰ ਉਹ ਅਗਲੇ ਦਿਨ ਹੀ ਇੱਥੋਂ ਚਲੇ ਜਾਂਦੇ ਨੇ। ਕਹਿੰਦੇ ਨੇ ਕਿ ਇੱਕ ਸਰਕਾਰੀ ਟੀਚਰ ਨੇ ਇੱਥੇ ਆਪਣੇ ਪਰਿਵਾਰ ਦੇ ਨਾਲ ਰਹਿਣ ਦੀ ਖੂਬ ਕੋਸ਼ਿਸ਼ ਕੀਤੀ, ਪਰ ਜਦੋਂ ਇੱਕ ਕਮਰੇ ਤੋਂ ਦੂਜੇ ਕਮਰੇ ਦੇ ਵਿੱਚ ਆਂਦਾ ਤਾਂ ਕੁਝ ਨੈਗੇਟਿਵ ਚੀਜ਼ਾਂ ਉਸ ਦੇ ਨਾਲ ਹੋਣ ਲੱਗ ਜਾਂਦੀਆਂ। ਦੱਸਿਆ ਇਹ ਵੀ ਜਾਂਦਾ ਹੈ ਕਿ ਇੱਥੇ ਇੱਕ ਬੰਦੇ ਨੇ ਆਪਣੀ ਪਤਨੀ ਤੇ ਬੱਚੇ ਨੂੰ ਮਾਰ ਕੇ ਇੱਥੇ ਦੱਬ ਦਿੱਤਾ ਸੀ, ਫਿਰ ਆਪ ਵੀ ਖੁਦਕੁਸ਼ੀ ਕਰ ਲਈ। ਉਸ ਦਿਨ ਤੋਂ ਬਾਅਦ ਇੱਥੇ ਕੋਈ ਨਹੀਂ ਰਹਿ ਪਾਇਆ। ਲੋਕੀ ਕਹਿੰਦੇ ਨੇ ਕਿ ਉਹਨਾਂ ਨੂੰ ਇੱਥੇ ਅਜੀਬ ਆਵਾਜ਼ਾਂ ਸੁਣਾਈ ਦਿੰਦੀਆਂ ਨੇ, ਆਤਮਾਵਾਂ ਉਹਨਾਂ ਨੂੰ ਘਰ ਤੋਂ ਦੂਰ ਰਹਿਣ ਦੇ ਲਈ ਕਹਿੰਦੀਆਂ ਨੇ। ਹਾਲਾਂਕਿ ਕੁਝ ਲੋਕ ਇਸ ਨੂੰ ਸਿਰਫ ਤੇ ਸਿਰਫ ਗਲਤ ਦੱਸਦੇ ਨੇ। ਉਹ ਕਹਿੰਦੇ ਨੇ ਕਿ ਇੱਥੇ ਲੋਕ ਨਸ਼ਾ ਕਰਦੇ ਨੇ, ਜਿਸ ਕਰਕੇ ਅਜਿਹੀਆਂ ਅਫਵਾਹਾਂ ਇਸ ਘਰ ਨੂੰ ਲੈ ਕੇ ਫੈਲਾਈਆਂ ਜਾ ਰਹੀਆਂ ਨੇ। ਨੰਬਰ ਦੋ, ਚੰਡੀਗੜ੍ਹ ਦਾ ਇਹ ਭੂਤੀਆ ਘਰ ਕਈ ਰਹੱਸਮਈ ਕਹਾਣੀਆਂ ਦੇ ਨਾਲ ਜੁੜਿਆ ਹੋਇਆ ਹੈ। ਸੈਕਟਰ ਸੋਲਾਂ ਚ ਸਥਿਤ ਇਹ ਥਾਂ ਕਾਫੀ ਡਰਾਵਨੀ ਮੰਨੀ ਜਾਂਦੀ ਹੈ। ਲੋਕਾਂ ਦਾ ਇਹ ਵੀ ਮੰਨਣਾ ਹੈ ਕਿ ਰਾਤ ਨੂੰ ਉਹਨਾਂ ਦੀ ਆਤਮਾ ਇੱਥੇ ਭਟਕਦੀ ਹੈ, ਜਿਨ੍ਹਾਂ ਨੇ ਕੁਝ ਸਾਲ ਪਹਿਲਾਂ ਇੱਥੇ ਖੁਦਕੁਸ਼ੀ ਕਰ ਲਈ ਸੀ। ਇਸੇ ਕਰਕੇ ਰਾਤ ਨੂੰ ਕੋਈ ਵੀ ਇਸ ਥਾਂ ਤੇ ਨਹੀਂ ਜਾਂਦਾ। ਲੋਕ ਇਹ ਵੀ ਕਹਿੰਦੇ ਨੇ ਇਸ ਘਰ ਦੇ ਵਿੱਚ ਰੂਹਾਂ ਇੱਧਰ ਉੱਧਰ ਭਟਕਦੀਆਂ ਨੇ, ਜਿਸ ਕਾਰਨ ਕੋਈ ਵੀ ਇੱਥੇ ਆਉਣਾ ਵੀ ਪਸੰਦ ਨਹੀਂ ਕਰਦਾ। ਇਹ ਭੂਤੀਆ ਘਰ ਚੰਡੀਗੜ੍ਹ ਦੇ ਸੈਕਟਰ ਸੋਲਾਂ ਦੇ ਵਿੱਚ ਹੈ। ਹਾਲਾਂਕਿ ਹੁਣ ਇੱਥੇ ਅਜਿਹਾ ਕੁਝ ਹੁੰਦਾ ਹੈ ਜਾਂ ਫਿਰ ਨਹੀਂ, ਇਸ ਬਾਰੇ ਕੋਈ ਵੀ ਜਾਣਕਾਰੀ ਨਹੀਂ ਹੈ। ਕਪੂਰਥਲਾ ਦੇ ਵਿੱਚ ਵੀ ਅਜਿਹਾ ਇੱਕ ਭੂਤੀਆ ਘਰ ਹੈ। ਅੰਗਰੇਜ਼ਾਂ ਦੇ ਦੌਰ ਦੀਆਂ ਕਈ ਇਮਾਰਤਾਂ ਇੱਥੇ ਮੌਜੂਦ ਨੇ। ਇੱਥੇ ਅੰਗਰੇਜ਼ਾਂ ਦੇ ਸਮੇਂ ਦੀ ਇੱਕ ਅਜਿਹੀ ਇਮਾਰਤ ਹੈ ਜਿਸ ਨੂੰ ਇੱਥੋਂ ਦੇ ਲੋਕ ਭੂਤ ਬੰਗਲਾ ਕਹਿੰਦੇ ਨੇ। ਕਿਹਾ ਜਾਂਦਾ ਹੈ ਕਿ ਬ੍ਰਿਟਿਸ਼ ਸਮੇਂ ਦੀ ਇਸ ਇਮਾਰਤ 'ਚ ਕਈ ਆਤਮਾਵਾਂ ਦਾ ਵਾਸ ਹੈ। ਆਸ-ਪਾਸ ਦੇ ਲੋਕਾਂ ਦਾ ਕਹਿਣਾ ਹੈ ਕਿ ਇਸ ਭੂਤ ਬੰਗਲੇ ਤੋਂ ਅਜੀਬ ਆਵਾਜ਼ਾਂ ਆਉਂਦੀਆਂ ਰਹਿੰਦੀਆਂ ਨੇ। ਇੱਥੇ ਤੱਕ ਕਿ ਇਹ ਵੀ ਕਿਹਾ ਜਾਂਦਾ ਹੈ ਕਿ ਸ਼ਾਮੀ ਭੂਤ ਇੱਥੇ ਡਾਂਸ ਕਰਦੇ ਨੇ ਅਤੇ ਕਈ ਲੋਕਾਂ ਦਾ ਇਹ ਵੀ ਮੰਨਣਾ ਹੈ ਕਿ ਭੂਤ ਇੱਥੇ ਨੱਚਦੇ ਨੇ ਤੇ ਲੋਕਾਂ ਨੂੰ ਆਪਣੇ ਵੱਲ ਬੁਲਾਉਂਦੇ ਨੇ।
ਕਪੂਰਥਲਾ ਦਾ ਭੂਤ ਬੰਗਲਾ ਕਈ ਏਕੜ ਦੇ ਵਿੱਚ ਫੈਲਿਆ ਹੋਇਆ ਹੈ। ਇਹ ਬੰਗਲਾ ਬ੍ਰਿਟਿਸ਼ ਕਾਲ ਦਾ ਹੈ। ਹੁਣ ਇਹ ਬੰਗਲਾ ਭੂਤ ਬੰਗਲੇ ਦੇ ਨਾਂ ਦੇ ਨਾਲ ਇੱਥੇ ਮਸ਼ਹੂਰ ਹੈ। ਇਸ ਬੰਗਲੇ ਵਿੱਚ ਕੋਈ ਨਹੀਂ ਆਂਦਾ ਜਾਂਦਾ। ਅਗਲੀ ਗੱਲ ਕਰਾਂਗੇ ਬਠਿੰਡਾ ਸ਼ਹਿਰ ਵਿੱਚ ਇੱਕ ਮਸ਼ਹੂਰ ਰੇਲਵੇ ਟੈਲੀਫੋਨ ਐਕਸਚੇਂਜ ਦੀ, ਜੋ ਕਿ ਆਪਣੀਆਂ ਭਿਆਨਕ ਕਹਾਣੀਆਂ ਲਈ ਜਾਣਿਆ ਜਾਂਦਾ ਹੈ। ਮੰਨਿਆ ਜਾਂਦਾ ਹੈ ਕਿ ਅੰਗਰੇਜ਼ਾਂ ਦੇ ਸਮੇਂ ਦੇ ਵਿੱਚ ਇੱਥੇ ਇੱਕ ਪੋਸਟਮਾਰਟਮ ਰੂਮ ਹੁੰਦਾ ਸੀ, ਜਿੱਥੇ ਕਈ ਮਹੀਨਿਆਂ ਤੱਕ ਲਾਸ਼ਾਂ ਰੱਖੀਆਂ ਜਾਂਦੀਆਂ ਸਨ ਅਤੇ ਉਹਨਾਂ ਤੇ ਖੋਜ ਕੀਤੀ ਜਾਂਦੀ ਸੀ। ਇਸ ਇਮਾਰਤ ਨੂੰ ਬਾਅਦ ਦੇ ਵਿੱਚ ਟੈਲੀਫੋਨ ਐਕਸਚੇਂਜ ਦੇ ਵਿੱਚ ਤਬਦੀਲ ਕਰ ਦਿੱਤਾ ਜਾਂਦਾ ਹੈ। ਇਸ ਦੇ ਲਈ ਲੋਕ ਸ਼ਾਮ ਤੋਂ ਬਾਅਦ ਇੱਥੇ ਨਹੀਂ ਜਾਂਦੇ। ਸੋ ਤੁਸੀਂ ਸੁਣਿਆ ਪੰਜਾਬ ਦੀਆਂ ਇਹਨਾਂ ਭੂਤੀਆਂ ਥਾਵਾਂ ਬਾਰੇ। ਹਾਲਾਂਕਿ ਇਹਨਾਂ ਗੱਲਾਂ 'ਚ ਕਿੰਨਾ ਕੁ ਹਕੀਕਤ ਹੈ ਤੇ ਕਿੰਨੀ ਕੁ ਅਫਵਾਹ ਹੈ, ਇਸ ਬਾਰੇ ਚਰਚਾਵਾਂ ਚੱਲਦੀਆਂ ਰਹਿੰਦੀਆਂ ਨੇ। ਤੁਸੀਂ ਵੀ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ ਕਿ ਤੁਸੀਂ ਵੀ ਇਹਨਾਂ ਭੂਤ ਬੰਗਲਿਆਂ ਬਾਰੇ ਪਹਿਲੇ ਸੁਣਿਆ ਹੈ ਜਾਂ ਫਿਰ ਨਹੀਂ, ਜਾਂ ਫਿਰ ਤੁਸੀਂ ਵੀ ਕਿਸੇ ਭੂਤ ਬੰਗਲੇ ਨੂੰ ਜਾਣਦੇ ਹੋ ਜਾਂ ਤੁਹਾਡਾ ਇਸ ਬਾਰੇ ਕੀ ਕਹਿਣਾ ਹੈ। ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਆਪਣੀ ਰਾਏ ਦਿਓ।